ਬਚਪਨ ਚਲਾ ਗਿਆ ਤੇ ਜਵਾਨੀ ਚਲੀ ਗਈ, ਜ਼ਿੰਦਗੀ ਦੀ ਕੀਮਤੀ ਨਿਸ਼ਾਨੀ ਚਲੀ ਗਈ। ਹੋ ਬਚਪਨ ਚਲਾ ਗਿਆ ਤੇ ਜਵਾਨੀ ਚਲੀ ਗਈ, ਜ਼ਿੰਦਗੀ ਦੀ ਕੀਮਤੀ ਨਿਸ਼ਾਨੀ ਚਲੀ ਗਈ।
ਵੇਖ ਲਾ ਬਈ, ਆਹ ਬੁੜੇ ਵੀ ਹੁਣ ਰਹਿ ਪਏ ਆ, ਮਸਾਂ ਹੀ ਤੁਰਦੇ ਆ।
ਉਹ ਉਮਰ ਬੜੀ ਆ ਚਾਚਾ।
ਉਹ ਬੁੜੇ ਕਿਵੇਂ ਡੈਕ ਡੋਲੇ ਦੇ ਖਾਂਦੇ ਤੁਰੇ ਆਉਣੇ ਆ?
ਓਏ ਹੁਣ ਤਾਂ ਡਿੱਕ ਡੋਲੀ ਖਾਣੇ ਆ, ਬੁੱਢਾ ਵਿਆਹ ਸ਼ੇਖ ਫਰੀਦ ਕੰਬਣ ਲੱਗੀ ਦੇ।
ਓਏ ਆ ਜਾਓ, ਬਹਿ ਜਾਓ ਬੁੜਿਓ, ਸੁਣਾਓ ਕੋਈ ਹੱਡ ਬੀਤੀ।
ਹੱਡ ਬੀਤੀ ਕੀ ਸੁਣਾਈਏ, ਇਹਦਾ ਲੱਕ ਨਹੀਂ ਕੰਮ ਕਰਦਾ, ਮੇਰੇ ਗੋਡੇ ਨਹੀਂ ਕੰਮ ਕਰਦੇ। ਉਹ ਵੇਲਾ ਯਾਦ ਆਉਂਦਾ ਜਦੋਂ ਸਾਰਾ ਸਾਰਾ ਦਿਨ ਹਾੜੀ ਵੱਢਣੀ ਪੱਬਾਂ ਭਾਰ, ਕਦੇ ਥਕੇਵਾਂ ਨਹੀਂ ਸੀ ਮੰਨਿਆ।
ਸਹੀ ਗੱਲ।
ਉਦੋਂ ਅੰਨੀ ਤਾਕਤ ਸੀ ਸਰੀਰਾਂ ਵਿੱਚ, ਬਾਲਟੀ ਬਾਲਟੀ ਦੁੱਧ ਹੀ ਪੀ ਜਾਈਦੀ ਸੀਗੀਆਂ, ਮੱਖਣੀ ਮਲਾਈ ਖਾਈ ਦੀਆਂ ਸੀਗੀਆਂ।
ਬਾਬਾ ਠਾਣਾ ਸਿਆਂ, ਮੈਂ ਸੁਣਿਆ ਤੂੰ ਪੁਲਿਸ ਦੀ ਵੀ ਨੌਕਰੀ ਕੀਤੀ, ਉਦੋਂ ਬੜਾ ਤੇ ਤੇਰੇ 'ਚ ਬਲ ਹੁੰਦਾ ਸੀਗਾ।
ਉਦੋਂ ਅੰਨੀ ਜਾਨ ਸੀ ਸਰੀਰ ਦੇ ਵਿੱਚ, ਕੁਇੰਟਲ ਕੁਇੰਟਲ ਭਾਰ ਕਰਦੇ ਰਹੇ ਬਾਹਾਂ ਨਾਲ, ਤੇ ਹੁਣ ਤਾਂ ਮੰਜਾ ਨਹੀਂ ਚੱਕੀਦਾ।
ਉਹ ਵਾਕਈ ਬੁੜਿਆਂ ਦੇ ਵਿੱਚ ਅੰਨੀ ਜਾਨ ਸੀ ਤੇ ਅੰਨੇ ਹੀ ਜੱਫੇ ਸੀ।
ਇਹ ਵੇਖ ਲਾ, ਕੱਲੇ ਨੇ ਗੱਡੇ ਤੇ ਪੀਟਰ ਇੰਜਣ ਲੱਦ ਦੇਣਾ, ਚਾਰ ਚਾਰ ਦਾ ਪੱਖਾ ਐਸ ਖੇਤੋਂ ਪਾਣੀ ਵਾਲਾ ਚੱਕ ਕੇ ਸਿਰ ਤੇ ਉਸ ਖੇਤ ਲੈ ਜਾਣਾ।
ਉਹ ਬੁੜਿਓ, ਬਾਲਟੀ ਬਾਲਟੀ ਦੁੱਧ ਹੀ ਪੀ ਜਾਂਦੇ ਸੀਗੇ, ਇੰਜਣ ਤੇ ਪੱਖਾ ਤੁਹਾਡੇ ਮੂਹਰੇ ਕੀ ਚੀਜ਼ ਸੀ?
ਸਾਰਾ ਸਾਰਾ ਦਿਨ ਖੇਤਾਂ 'ਚ ਹਲ ਵਾਹੁਣਾ ਤੇ ਗੱਡਾ ਗੱਡਾ ਪੱਠਿਆਂ ਦਾ ਲਿਆਉਣਾ, ਫਿਰ ਹੱਥੀਂ ਕੁਤਰਨਾ।
ਵਾਹ।
ਹੁਣ ਤਾਂ ਗੱਡੀ ਲੀਹੋਂ ਲੱਥੀ ਪਈ ਐ, ਬਹਿ ਕੇ ਨੀ ਉੱਠਿਆ ਜਾਂਦਾ।
ਉਹ ਧੁੰਦ ਦੇ ਬੱਦਲਾਂ ਵਾਂਗ ਉੱਡ ਗਈ ਜਵਾਨੀ।
ਸਮਿਆਂ ਦੇ ਨਾਲ ਨਾਲ ਸਾਥੀ ਵੀ ਚਲੇ ਗਏ।
ਇੱਥੇ ਬੈਠ ਕਿਸੇ ਨਹੀਂ ਰਹਿਣਾ, ਸਮੇਂ ਦੇ ਨਾਲ ਹਰ ਇੱਕ ਨੇ ਤੁਰ ਜਾਣਾ।
ਉਹ ਬੁਢੇਪਾ ਬੜੀ ਭੈੜੀ ਚੀਜ਼ ਆ। ਟਹਿਲ ਸਿੰਘ ਖਰੋੜ ਦੀ ਲਿਖੀ ਕਵਿਤਾ, ਕਵੀਸ਼ਰ ਇਕਬਾਲ ਸਿੰਘ, ਪਰਮਜੀਤ ਸਿੰਘ ਪੰਮਾ ਫੇਰੋ ਕਿਆ ਤੋਂ ਕਿਉਂ ਸੁਣਾਓ।
ਬਚਪਨ ਗਿਆ, ਜਵਾਨੀ ਲੰਘੀ, ਫੇਰ ਬੁਢੇਪਾ ਆਇਆ। ਸਾਰੇ ਆਖਣ ਬਾਬਾ ਬਾਬਾ, ਨਾ ਚਾਚਾ ਨਾ ਤਾਇਆ।
ਉਹ ਦਿੰਦਾ ਹੈ ਹੁਣ ਕਾਲ ਵਖਾਲੀ, ਮੂੰਹ ਬੈਠਾ ਹੈ ਅੱਡੀ, ਖੜ ਖੜ ਕਰਦੀ ਰੁਕ ਰੁਕ ਚੱਲੇ, ਲੀਹ ਤੋਂ ਲਹਿ ਗਈ ਗੱਡੀ।
ਹੋ ਤੁਰਨੇ ਤੋਂ ਮਜਬੂਰ ਹੋ ਗਿਆ, ਮੋਰ ਪੱਟਾਂ ਦੇ ਰੁੱਸੇ। ਗੋਡੇ ਚੰਦਰੇ ਸਾਥ ਛੱਡ ਗਏ, ਨਾ ਤਾਕਤ ਵਿੱਚ ਜੁੱਸੇ।
ਉਹ ਤੁਰਦਾ ਸੀ ਪੱਬਾਂ ਤੇ ਹੋ ਕੇ, ਨਹੀਂ ਲਾਉਂਦਾ ਸੀ ਅੱਡੀ, ਖੜ ਖੜ ਕਰਦੀ ਰੁਕ ਰੁਕ ਚੱਲੇ, ਲੀਹ ਤੋਂ ਲਹਿ ਗਈ ਗੱਡੀ।
ਹੋਏ ਵਜਨ ਚੱਕ ਕੇ ਰਿਹਾ ਦੌੜਦਾ, ਵਜਨ ਚੱਕ ਕੇ ਰਿਹਾ ਦੌੜਦਾ, ਡੰਡ ਬੈਠਕਾਂ ਲਾਉਂਦਾ। ਡੌਲੇ ਅੱਜ ਜਵਾਬ ਦੇ ਗਏ, ਡਰ ਡਰ ਮੰਜਾ ਡਾਹੁੰਦਾ।
ਉਹ ਬਹਿ ਕੇ ਹੁਣ ਨਾ ਉੱਠਿਆ ਜਾਵੇ, ਬਹਿ ਕੇ ਹੁਣ ਨਾ ਉੱਠਿਆ ਜਾਵੇ, ਖੇਡੀ ਬੜੀ ਕਬੱਡੀ। ਖੜ ਖੜ ਕਰਦੀ ਰੁਕ ਰੁਕ ਚੱਲੇ, ਲੀਹ ਤੋਂ ਲਹਿ ਗਈ ਗੱਡੀ।
ਹੋਏ ਕੰਨੋਂ ਬੋਲਾ, ਕੰਨੋਂ ਬੋਲਾ, ਅੱਖੋਂ ਅੰਨ੍ਹਾ, ਐਨਕ ਲੱਗਦੀ ਮੋਟੀ, ਨਕਲੀ ਨੇ ਦੰਦ ਜਾੜਾ ਸਾਰੇ, ਕਿਵੇਂ ਚਬਾਵਾਂ ਰੋਟੀ।
ਉਹ ਮਿਹਦਾ ਵੀ ਕਮਜ਼ੋਰ ਹੋ ਗਿਆ, ਕਬਜ਼ ਬਿਮਾਰੀ ਵੱਡੀ। ਖੜ ਖੜ ਕਰਦੀ ਰੁਕ ਰੁਕ ਚੱਲੇ, ਲੀਹ ਤੋਂ ਲਹਿ ਗਈ ਗੱਡੀ।
ਹੋ ਨੋ ਕਹਿੰਦੀ ਮੈਂ ਪੋਚਾ ਲਾਇਆ, ਨੋ ਕਹਿੰਦੀ ਮੈਂ ਪੋਚਾ ਲਾਇਆ, ਬਾਪੂ ਇੱਥੇ ਖੜਜੀ, ਵਾਰ ਵਾਰ ਨਹੀਂ ਲੱਗਦਾ ਮੈਥੋਂ, ਨਾ ਤੂੰ ਅੰਦਰ ਵਰਜੀ।
ਉਹ ਸਾਰੇ ਪਿੰਡ ਚੋਂ ਘੁੰਮ ਕੇ ਆ ਗਿਆ, ਨਹੀਂ ਗਲੀ ਕੋਈ ਛੱਡੀ। ਖੜ ਖੜ ਕਰਦੀ ਰੁਕ ਰੁਕ ਚੱਲੇ, ਲੀਹ ਤੋਂ ਲਹਿ ਗਈ ਗੱਡੀ।
ਹੋਏ ਡੰਗਰਾਂ ਨਾਲ ਰਲਾਤਾ ਬਾਪੂ ਮੰਜੀ ਘਰੋਂ ਚਕਾ ਕੇ, ਪਾਣੀ ਵਾਲਾ ਜੂੜ ਵੱਢਤਾ ਪੱਕਾ ਘੜਾ ਟਕਾ ਕੇ।
ਉਹ ਭੁੱਖ ਸਤਾਵੇ ਰੋਟੀ ਡੀਕੇ, ਭੁੱਖ ਸਤਾਵੇ ਰੋਟੀ ਡੀਕੇ, ਕਦੋਂ ਆਊ ਨੋ ਵੱਡੀ। ਖੜ ਖੜ ਕਰਦੀ ਰੁਕ ਰੁਕ ਚੱਲੇ, ਲੀਹ ਤੋਂ ਲਹਿ ਗਈ ਗੱਡੀ।
ਹੋਏ ਜੀਵਨ ਸਾਥਣ ਸਾਥ ਛੱਡ ਗਈ, ਲੰਘੀਆਂ ਬਹੁਤ ਤਰੀਕਾਂ, ਜੀਵਨ ਨਾਲੋਂ ਮਰਨਾ ਚੰਗਾ, ਕਰਦਾ ਨਿੱਤ ਉਡੀਕਾਂ।
ਉਹ ਕਦੋਂ ਆਊਗਾ ਮੌਤ ਸੁਨੇਹਾ, ਕਦ ਛੁੱਟੂਗੀ ਹੱਡੀ। ਖੜ ਖੜ ਕਰਦੀ ਰੁਕ ਰੁਕ ਚੱਲੇ, ਲੀਹ ਤੋਂ ਲਹਿ ਗਈ ਗੱਡੀ।
ਹੋ ਟਹਿਲ ਖਰੋੜ ਸੁਣਾਵੇ ਸੱਚੀਆਂ, ਟਹਿਲ ਖਰੋੜ ਸੁਣਾਵੇ ਸੱਚੀਆਂ, ਜੋ ਦੁਨੀਆ ਤੇ ਬੀਤੇ, ਘਰ ਦੇ ਮਾਲਕ ਬਣੇ ਬਗਾਨੇ, ਬੈਠੇ ਨੇ ਚੁੱਪ ਕੀਤੇ।
ਉਹ ਪਾਲ ਪੰਮੇ ਨੂੰ ਸ਼ੌਂਕ ਗਾਉਣ ਦਾ, ਪਾਲ ਪੰਮੇ ਨੂੰ ਸ਼ੌਂਕ ਗਾਉਣ ਦਾ, ਤਰਜੈ ਜਾਂਦੇ ਕੱਢੀ। ਖੜ ਖੜ ਕਰਦੀ ਰੁਕ ਰੁਕ ਚੱਲੇ, ਲੀਹ ਤੋਂ ਲਹਿ ਗਈ ਗੱਡੀ।
ਕਰਦੀ ਰੁਕ ਰੁਕ ਚੱਲਦੀ, ਲੀਹੋ ਲੈ ਗਈ ਗੱਡੀ।